ਹੁਣ ਤਾਂ ਰਾਜਸੀ ਧਿਰਾਂ ਵੱਲੋਂ ਕੋਈ ਮੁੱਦਾ ਨਹੀਂ ਬਖਸ਼ਿਆ ਜਾਂਦਾ ਜਿਸ ਤੇ ਰਾਜਨੀਤੀ ਨਾ ਹੁੰਦੀ ਹੋਵੇ। ਜਿਹੜਾ ਪੰਜਾਬ ਨਸ਼ਿਆਂ ਨੇ ਹਲੂਣ ਕੇ ਰੱਖ ਦਿੱਤਾ ਹੈ, ਬਹੁਤ ਘਰਾਂ 'ਚ ਸੱਥਰ ਵਿਛ ਗਏ ਹੈ, ਉਸ ਮੁੱਦੇ ਤੇ ਵੀ ਕਿਸ ਕਦਰ ਰਾਜਨੀਤੀ ਹੋ ਰਹੀ ਹੈ, ਇਹਦੀ ਇੱਕ ਤਾਜ਼ਾ ਉਦਾਹਰਨ ਸੀਨੀਅਰ ਅਕਾਲੀ ਨੇਤਾ ਬਿਕਰਮ ਸਿੰਘ ਮਜੀਠੀਆ ਅੱਜ ਪਟਿਆਲਾ 'ਚ ਵਿਸ਼ੇਸ਼ ਸਿੱਟ ਅੱਗੇ ਪੇਸ਼ ਹੋਏ ਔਰ ਉਹਨਾਂ ਤੇ ਇੱਕ ਪੁਰਾਣਾ ਡਰੱਗ ਨਾਲ ਮਾਮਲਾ ਸੰਬੰਧਿਤ ਕੇਸ ਹੈ। ਮਜੀਠੀਆ ਨੇ ਪੇਸ਼ ਹੋਣ ਤੋਂ ਪਹਿਲਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਰਾਜਸੀ ਤੌਰ ਤੇ ਮੇਰੇ ਤੋਂ ਬਦਲੇਖੋਰੀ ਦੀ ਭਾਵਨਾ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹ ਕਹਿੰਦੇ ਜਦੋਂ ਅਸੀਂ ਸਰਕਾਰ ਦੇ ਬਾਰੇ ਸਰਕਾਰ ਦੇ ਬਾਰੇ 'ਚ ਕੋਈ ਸਵਾਲ ਉਠਾਉਂਦੇ ਹਾਂ, ਸਰਕਾਰ ਦੇ ਮੁੱਦਿਆਂ ਦੇ ਉੱਤੇ ਲੋਕਾਂ ਨੂੰ ਹਲੂਣਾ ਦਿੰਦੇ ਹਾਂ, ਤਾਂ ਉਦੋਂ ਹੀ ਕੋਈ ਨਾ ਕੋਈ ਸਰਕਾਰੀ ਪੱਧਰ ਤੇ ਅਜਿਹੀ ਜਿਹੜੀ ਹੈਗੀ ਸਾਡੇ ਤੇ ਸਖਤੀ ਕੀਤੀ ਜਾਂਦੀ ਹੈ, ਪੁੱਛ ਪੜਤਾਲ ਕੀਤੀ ਜਾਂਦੀ ਹੈ। ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਜਦੋਂ ਸਰਕਾਰ ਤੋਂ ਪੁੱਛੇ ਜਾਂਦੇ ਆ ਸਵਾਲ ਤਾਂ ਸਰਕਾਰ ਕਿਉਂ ਚੀਕਾਂ ਮਾਰਦੀ ਹੈ। ਦੂਜੇ ਪਾਸੇ ਸਰਕਾਰ ਵੱਲੋਂ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਜਦੋਂ ਕਾਨੂੰਨ ਮੁਤਾਬਕ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਉਸ ਮਾਮਲੇ ਦੇ ਵਿੱਚ, ਔਰ ਖਾਸ ਤੌਰ ਤੇ ਜਿਹੜਾ ਡਰੱਗ ਦਾ ਮਾਮਲਾ, ਉਹ ਕਹਿੰਦੇ ਕਈ ਸਬੂਤ ਕਈ ਤੱਥ ਸਾਡੇ ਸਾਹਮਣੇ ਹੈ ਜਿਹਦੇ ਕਰਕੇ ਮਜੀਠੀਆ ਨੂੰ ਸਿੱਟ ਅੱਗੇ ਪੇਸ਼ ਹੋਣ ਲਈ ਨਵੇਂ ਸਿਰੇ ਤੋਂ ਕਿਹਾ ਗਿਆ। ਹਾਲਾਂਕਿ ਮਜੀਠੀਆ ਛੇ ਮਹੀਨੇ ਪਹਿਲਾਂ ਇਸੇ ਮਾਮਲੇ 'ਚ ਜੇਲ੍ਹ ਵੀ ਜਾ ਕੇ ਆਏ ਹੈ, ਪਰ ਮਾਮਲਾ ਕੇਸ ਤਾਂ ਉਸੇ ਤਰੀਕੇ ਨਾਲ ਚੱਲ ਹੀ ਰਿਹਾ। ਸਰਕਾਰ ਦਾ ਵੀ ਦੂਜੇ ਪਾਸੇ ਇਹੀ ਕਹਿਣਾ ਹੈ, ਜੇ ਕੋਈ ਗਲਤ ਗੱਲ ਨਹੀਂ ਹੈ ਤਾਂ ਫਿਰ ਚੀਕਾਂ ਕਿਉਂ ਮਾਰਦਾ ਹੈ? ਪੰਜਾਬੀ ਅਕਸਰ ਇਹ ਸਵਾਲ ਪੁੱਛਦੇ ਹੈ ਕਿ ਨਾ ਤਾਂ ਸਰਕਾਰ ਚੀਕਾਂ ਮਾਰਦੀ ਹੈ, ਨਾ ਬਿਕਰਮ ਮਜੀਠੀਆ ਚੀਕਾਂ ਮਾਰੇ, ਚੀਕਾਂ ਤਾਂ ਪੰਜਾਬ ਮਾਰ ਰਿਹਾ ਹੈ। ਜਿਸ ਕਦਰ ਪੰਜਾਬ ਦੀ ਸਥਿਤੀ ਬਣੀ ਹੈ, ਇੱਕ ਅੰਦਾਜ਼ੇ ਮੁਤਾਬਕ ਤਕਰੀਬਨ ਪਿਛਲੇ ਚਾਲੀ ਸਾਲ ਤੋਂ ਪੰਜਾਬ ਨਸ਼ਿਆਂ ਦੇ ਮੁੱਦੇ ਦਾ ਸਾਹਮਣਾ ਕਰ ਰਿਹਾ ਹੈ। ਸਰਕਾਰਾਂ ਆਉਂਦੀਆਂ, ਰਾਜਨੀਤੀ ਕਰਦੀਆਂ, ਕੇਸ ਵੀ ਬਣਦੇ ਹੈ, ਪੁੱਛ ਪੜਤਾਲਾਂ ਵੀ ਹੁੰਦੀਆਂ, ਪਰ ਮਾਮਲੇ ਰਾਜਨੀਤੀ ਤੱਕ ਹੀ ਸੀਮਿਤ ਰਹਿ ਜਾਂਦੇ ਹੈ। ਜਦੋਂ ਅੱਜ ਬਿਕਰਮ ਮਜੀਠੀਆ ਤੋਂ ਪੁੱਛਗਿੱਛ ਕੀਤੀ ਗਈ ਤਾਂ ਇੱਕ ਦਿਨ ਪਹਿਲਾਂ ਬਾਦਲਾਂ ਦੇ ਹਲਕੇ ਦੇ ਵਿੱਚ ਹੀ ਮੁੱਖ ਮੰਤਰੀ bhagwant mann ਤੇ ਅਰਵਿੰਦ ਕੇਜਰੀਵਾਲ ਉਹਨਾਂ ਵੱਲੋਂ ਰੈਲੀ ਕੀਤੀ ਗਈ ਔਰ ਰੈਲੀ ਕਰਕੇ ਕਿਹਾ ਗਿਆ ਕਿ ਬਾਦਲ ਬਾਕੀ ਤਾਂ ਸਾਰੇ ਪੰਜਾਬ ਚੋਂ ਸਾਫ਼ ਕਰ ਦਿੱਤੇ ਹੈ, ਇੱਕ ਨੁਮਾਇੰਦਗੀ ਹੁਣ ਇਸ ਸੀਟ ਤੋਂ ਕਰਦੇ, ਉਹਨਾਂ ਦੇ ਕਹਿਣ ਤੋਂ ਭਾਵ ਸੀ ਪਾਰਲੀਮੈਂਟ ਦੀ ਸੀਟ ਹਰਸਿਮਰਤ ਬਾਦਲ, ਕਹਿੰਦੇ ਆਉਂਦੀ ਵਾਰੀ ਇਸ ਨੂੰ ਵੀ ਹਰਾ ਦਿਆਂਗੇ।
ਉਸ ਤੋਂ ਅਗਲੇ ਹੀ ਦਿਨ ਬਿਕਰਮ ਮਜੀਠੀਆ ਪੇਸ਼ੀ ਭੁਗਤ ਰਹੇ ਹੈ ਡਰੱਗ ਦੇ ਮਾਮਲੇ 'ਚ ਔਰ ਸਰਕਾਰ ਦੇ ਉੱਤੇ ਵੱਡੇ ਇਲਜ਼ਾਮ ਲਗਾ ਰਹੇ ਕਿ ਜਾਣਬੁੱਝ ਕੇ ਰਾਜਸੀ ਤੌਰ ਤੇ ਬਦਲੇਖੋਰੀ ਦੀ ਭਾਵਨਾ ਨਾਲ ਸਾਰਾ ਕੁਝ ਕੀਤਾ ਜਾ ਰਿਹਾ ਹੈ। ਬਦਲੇ ਦੀ ਭਾਵਨਾ ਨਾਲ ਸਰਕਾਰ ਕਰ ਰਹੀ ਹੈ ਜਾਂ ਬਦਲੇ ਦੀ ਭਾਵਨਾ ਦੇ ਬਾਰੇ 'ਚ ਮਜੀਠੀਆ ਉਲਟਾ ਸਰਕਾਰ ਨੂੰ ਕਟਹਿਰੇ 'ਚ ਖੜਾ ਕਰ ਰਿਹਾ ਹੈ, ਪਰ ਭੁਗਤ ਰਿਹਾ ਪੰਜਾਬ। ਪੰਜਾਬ ਦੀ ਆਵਾਜ਼ ਕਦੋਂ ਸੁਣੀ ਜਾਏਗੀ? ਜੇਕਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਆਪਾਂ ਗੱਲ ਕਰੀਏ, ਹਾਈ ਕੋਰਟ ਦੇ ਅੰਦਰ ਵੀ ਜਦੋਂ ਇਹ ਮੁੱਦੇ ਆਉਂਦੇ ਆ ਤਾਂ ਸਰਕਾਰਾਂ ਉੱਤੇ ਉੱਥੇ ਵੀ ਇਹ ਸਵਾਲ ਪੁੱਛੇ ਜਾਂਦੇ ਆ, ਚਾਹੇ ਰਾਜਸੀ ਧਿਰਾਂ ਹੋਣ, police ਤੰਤਰ ਹੋਵੇ, ਡਰੱਗ ਨਾਲ ਜੁੜਿਆ ਹੋਇਆ ਮਾਫੀਆ ਹੋਵੇ, ਆਖਿਰ ਇਹ ਗੱਠਜੋੜ ਕਦੋਂ ਟੁੱਟੇਗਾ? ਪਿਛਲੀਆਂ ਕਈ ਸਰਕਾਰਾਂ ਤੁਸੀਂ ਦੇਖੀਆਂ, ਇਹਨਾਂ ਹੀ ਮੁੱਦਿਆਂ ਤੇ ਉਹੀ ਲੋਕ ਜਿਨ੍ਹਾਂ ਨੇ ਸਰਕਾਰਾਂ ਬਣਾਈਆਂ, ਜਦੋਂ ਸੱਤਾ ਤੋਂ ਬਾਹਰ ਚਲੇ ਜਾਂਦੇ ਆ, ਉਹੀ ਜਿਹੜੇ ਸੱਤਾ 'ਚ ਆਉਂਦੇ ਉਹਨਾਂ ਬਾਰੇ ਸਵਾਲ ਕਰਦੇ ਆ। ਕਿੱਥੇ ਨੇ ਅੱਜ ਕੈਪਟਨ ਅਮਰਿੰਦਰ, ਜਿਨ੍ਹਾਂ ਨੇ ਇਸ ਮੁੱਦੇ ਤੇ ਸਵਾਲ ਉਠਾਏ ਸੀ ਤੇ ਪੰਜਾਬੀਆਂ ਨੇ ਉਹਨਾਂ ਦੇ ਗਲਾਂ 'ਚ ਜਿੱਤ ਦਾ ਹਾਰ ਪਾਇਆ? ਕਿੱਥੇ ਨੇ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਕਿਹਾ ਕਿ ਮੈਂ ਨਸ਼ਾ ਖਤਮ ਕਰਾਂਗਾ? ਹੁਣ ਦੋ ਸਾਲ ਹੋ ਗਏ ਹੈ ਮੁੱਖ ਮੰਤਰੀ bhagwant mann ਉਹਦੀ ਸਰਕਾਰ ਨੂੰ, ਦੋ ਸਾਲ ਬਾਅਦ ਵੀ ਬਿਕਰਮ ਮਜੀਠੀਆ ਜ਼ਰੂਰ ਜਿਹੜਾ ਹੈਗਾ ਸਿੱਟ ਦੇ ਅੱਗੇ ਪੇਸ਼ ਹੋ ਰਹੇ ਹੈ, ਕਈ ਘੰਟਿਆਂ ਤੱਕ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਦਾਅਵੇ ਪ੍ਰਤੀ ਦਾਅਵੇ, ਦੋਸ਼ ਪ੍ਰਤੀ ਦੋਸ਼। ਪਰ ਸਵਾਲ ਤਾਂ ਇਹ ਹੈ ਕਿ ਕੋਈ ਪੰਜਾਬੀਆਂ ਨੂੰ ਰਾਹਤ ਮਿਲੇਗੀ? ਪੰਜਾਬੀਆਂ ਦੇ ਘਰਾਂ ਚੋਂ ਜਿਹੜੇ ਨਸ਼ਿਆਂ ਦੇ ਮਾਮਲੇ ਲੈ ਕੇ ਸੱਥਰ ਕਦੋਂ ਵਿਛਣੇ ਹਟਣਗੇ? ਕੌਣ ਆ ਜਿਹੜਾ ਪੰਜਾਬ ਦੇ ਪਾਣੀਆਂ 'ਚ ਜ਼ਹਿਰ ਘੋਲ ਰਿਹਾ ਹੈ? ਕੌਣ ਹੈ ਜਿਹੜਾ ਪੰਜਾਬ ਦੀ ਜਵਾਨੀ ਨੂੰ ਜ਼ਹਿਰ ਪਿਲਾ ਕੇ ਪੰਜਾਬ ਦਾ ਭਵਿੱਖ ਖਤਮ ਕਰ ਰਿਹਾ ਹੈ? ਵੱਡਾ ਸਵਾਲ ਤਾਂ ਇਹ ਹੈ, ਜੇ ਰਾਜਨੀਤੀ ਕਰਨੀ ਹੈ, ਰਾਜਨੀਤੀ ਤਾਂ ਪਿਛਲੇ ਦਹਾਕਿਆਂ ਤੋਂ ਹੋ ਰਹੀ ਹੈ। ਜਿੱਦਾਂ ਮੈਂ ਕਿਹਾ, ਪਿਛਲੇ ਚਾਲੀ ਸਾਲ ਤੋਂ ਨਸ਼ਿਆਂ ਦਾ ਮੁੱਦਾ ਇੱਕ ਦੂਜੇ ਦੇ ਖਿਲਾਫ ਰਾਜਸੀ ਧਿਰਾਂ ਵੱਲੋਂ ਉਠਾਇਆ ਜਾ ਰਿਹਾ ਹੈ, ਪਰ ਜਦੋਂ ਰਾਜਸੀ ਧਿਰਾਂ ਇਹ ਗੱਲ ਕਰਦੀਆਂ ਕਿ ਦੂਜੀ ਧਿਰ ਦੋਸ਼ੀ ਹੈ, ਜਿਹੜਾ ਪੰਜਾਬ, ਜਿਸ ਪੰਜਾਬ ਦਾ ਕਿਸਾਨ ਜਿਸ ਦੇ ਕਿੱਲੇ ਵਿਕ ਗਏ ਨਸ਼ੇ ਦੇ ਰੋਗ ਨਾਲ, ਜਿਸ ਦੇ ਪੁੱਤ ਹਮੇਸ਼ਾ ਲਈ ਚਲੇ ਗਏ, ਕਿ ਇਕਲੌਤੇ ਪੁੱਤਾਂ ਵਾਲੇ ਘਰਾਂ ਦੇ ਘਰ ਖਾਲੀ ਹੋ ਗਏ, ਦੀਵੇ ਬੁਝ ਗਏ, ਚਿਰਾਗ ਬੁਝ ਗਏ, ਕਿਸ ਨੂੰ ਦੋਸ਼ੀ ਠਹਿਰਾਏਗਾ?